ਵੀਰ।
ਚੱਲੀ ਜਾਂਦੀ ਹੈ। Janta di awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਆ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਛੋਟੇ ਸਾਹਿਬਜ਼ਾਦੇ ਸ਼ਹੀਦੀ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਲੰਗਰ ਲਾਏ ਗਏ ਨੇ, ਲੋਕਾਂ ਨੂੰ ਸ਼ਰਧਾ ਮੁਤਾਬਕ ਲੰਗਰ ਲਾਏ ਗਏ ਨੇਗੇ।
ਇੱਕ ਮੇਰਾ ਵੀਰ ਫਲਾਂ ਦੀ ਟੋਕਰੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਖਜ਼ਾਨੇ ਭਰਪੂਰ ਰੱਖੇ।
ਸਾਡੇ ਨਾਲ ਵੀਰ ਮੌਜੂਦ ਹੈ, ਆਪਾਂ ਗੱਲਬਾਤ ਇਹਨਾਂ ਨਾਲ ਵੀ ਕਰਦੇ ਹਾਂ। ਇਹਨਾਂ ਦੇ ਅੱਜ ਪਿਛਲੇ ਦੋ ਦਿਨਾਂ ਤੋਂ ਲੈ ਕੇ ਪੱਖੋ ਕੈਂਚੀਆਂ ਰੋਡ ਤੇ, ਬਰਨਾਲਾ ਰੋਡ ਤੇ ਇਹਨਾਂ ਦਾ ਲੰਗਰ ਲਾਇਆ ਹੋਇਆ। ਗੱਲਬਾਤ ਕਰਦੇ ਸੇਵਕ ਵੀਰ ਨਾਲ ਕਿ ਉਹਨਾਂ ਦਾ ਕੀ ਕਹਿਣਾ ਗਾ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਬਹੁਤ ਹੀ ਮਿਹਰਬਾਨੀ।
ਉਹ ਗਲਾਸ ਗਲਾਸ ਲੈ ਕੇ ਜਾਓ ਵੀਰੇ, ਸੇਵਾਦਾਰਾਂ ਨੂੰ ਬੇਨਤੀ ਹੈ ਪ੍ਰਸ਼ਾਦ ਗਲਾਸ ਲੈ ਕੇ ਜਾਓ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਕੀ Janta di awaz ਟੀਵੀ ਚੈਨਲ ਵਾਲੇ ਜਿੰਨੇ ਵੀ ਸਾਡੇ ਭਰਾ ਪਹੁੰਚੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਗਲਾਸ ਵੀਰੋ, ਜਿਹੜਾ ਸੇਵਾਦਾਰ ਦੇ ਕਰੋ, ਸੇਵਾ ਕਰੋ, ਗਲਾਸ ਲੈ ਕੇ ਜਾਓ ਬਾਈ ਮੇਰਾ ਵੀਰ ਦਾ।
ਬਾਕੀ ਜਿੰਨੇ ਵੀ ਵੱਧ ਤੋਂ ਵੱਧ ਬੇਨਤੀ ਆ, ਸਾਰੇ ਸਬਸਕ੍ਰਾਈਬ ਕਰੋ ਜੀ, ਨਾਲ ਜੁੜੋ। ਫਤਿਹ road helpline welfare association Punjab registered number ਦੋ ਸੌ ਨੜਿਨਵੇਂ ਤੋਂ ਸੇਵਕ ਸਿੰਘ ਹਿੰਮਤਪੁਰਾ।
ਖਾਲੀ ਗਲਾਸ ਚਾਹੀਦੇ ਵੀਰੇ, ਖਾਲੀ ਗਲਾਸ ਗਲਾਸ ਵੀ ਲੈ ਕੇ ਜਾਓ ਜੀ।
ਅਸੀਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹਾਂ। ਹਰ ਸਾਲ ਸਮੁੱਚੀ ਫਤਿਹ ਹੈਲਪਲਾਈਨ ਆਲ ਪੰਜਾਬ ਦੇ ਡਰਾਈਵਰ ਵੀ ਰਲ ਕੇ ਸਮੂਹ ਸਾਧ ਸੰਗਤ ਦੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਗੁਰੂ ਕੇ ਲੰਗਰ ਲਾਉਂਦੇ ਹੁੰਦੇ ਆ।
ਇੱਕ ਵਾਰੀ ਫਲਾਂ ਦੀ ਟੋਕਰੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਧੰਨਵਾਦ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਖਜ਼ਾਨੇ ਭਰਪੂਰ ਰੱਖੇ।
ਤਿੰਨ ਚਾਰ ਦਿਨ ਲਗਾਤਾਰ ਚੱਲ ਚੱਲਦੇ ਆ। ਦੋ ਵਾਰ ਇੱਥੇ ਪਕਵੈਂਚੀਆਂ ਹੋ ਗਏ ਜੀ ਤੇ ਅੱਜ ਲਾਸਟ ਦਿਨ, ਅੱਜ ਤੀਜਾ ਦਿਨ ਸਾਡਾ ਲਾਸਟ ਚੱਲ ਰਿਹਾ ਜੀ ਇੱਥੇ। ਤੇ ਇਹ ਆਪਣੀ ਫਤਿਹ ਰੋਡ ਹੈਲਪਲਾਈਨ ਵੱਲੋਂ ਚੱਲੇ ਹੋਏ ਆ।
ਆ ਜਾਓ ਵੀਰੇ, ਗਰਮਾ ਗਰਮ ਖੀਰ, ਗਰਮਾ ਗਰਮ ਪ੍ਰਸ਼ਾਦ ਛਕ ਕੇ ਜਾਓ ਜੀ।
ਸਾਡੇ ਸ੍ਰੀਮਾਨ ਸੰਤ ਬਾਬਾ ਰੋਜੀ ਜੀ ਰਣੀਏ ਤੋਂ ਡੇਰਾ ਸ਼ੇਪੁਰੀ ਪਹੁੰਚੇ ਆ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਸਮੁੱਚੀ ਫਤਿਹ ਹੈਲਪਲਾਈਨ ਵੱਲੋਂ ਧੰਨਵਾਦ ਕਰਦੇ ਆ।
ਚੱਲ ਲੰਗਰ ਚੱਲੀ ਜਾਂਦਾ, ਪਰੌਂਠੇ ਚੱਲੀ ਜਾਂਦਾ, ਗਰਮਾ ਗਰਮ ਜੀ।
ਤੇ ਬਾਕੀ ਜੋ ਸਾਡੀ ਫਤਿਹ ਹੈਲਪਲਾਈਨ ਆ ਜੀ, ਇਹ ਡਰਾਈਵਰ ਵੀਰਾਂ ਵੱਲੋਂ ਚਲਾਈ ਗਈ ਆ। ਆਲ ਪੰਜਾਬ ਦੇ ਵਿੱਚ ਸਾਡੇ ਨਾਲ ਭਰਾ ਜੁੜੇ ਹੋਏ ਆ ਜੀ। ਅਸੀਂ ਬਲੱਡ ਮੁਹੱਈਆ ਫ੍ਰੀ ਆਫ ਸੇਵਾ ਕਰਦੇ ਆ ਬਲੱਡ ਦੀ ਕਿਸੇ ਵੀ ਭਰਾ ਨੂੰ।
ਪਰੌਂਠਾ ਲੈ ਲਓ, ਚਾਹ ਛਕ ਲਓ।
ਸਾਡੀ ਜਿਹੜੀ ਫਤਿਹ ਲਾਈਨ ਰੋਡ ਹੈਲਪਲਾਈਨ ਆ ਜੀ, ਆਲ ਪੰਜਾਬ ਦੇ ਵਿੱਚ ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਵੀਰ ਦਾ ਸਤਿਕਾਰ ਕਰਦੇ, ਦਿਲੋਂ ਸਤਿਕਾਰ ਕਰਦੇ ਹਾਂ।
ਆ ਜਾਓ ਵੀਰੇ, ਗਰਮਾ ਗਰਮ ਚਾਹ ਪਰੌਂਠਾ ਛਕ ਕੇ ਜਾਓ ਜੀ।
ਜਿੰਨੇ ਭਰਾ ਨਾਲ ਜੁੜੇ ਆ, ਫ੍ਰੀ ਕਿਸੇ ਨੂੰ ਬਲੱਡ ਸੇਵਾ ਮੁਹੱਈਆ ਕਰਾਉਂਦੇ ਆ। ਰੋਡ ਤੇ ਕਿਸੇ ਕਿਸਮ ਦੀ ਵੀ ਕੋਈ ਜ਼ਰੂਰਤ ਪੈਂਦੀ ਆ, ਸਾਡੀ ਹੈਲਪਲਾਈਨ ਹਰ ਚੌਵੀ ਘੰਟੇ ਭਰਾਵਾਂ ਦੇ ਨਾਲ, ਡਰਾਈਵਰਾਂ ਦੇ ਨਾਲ ਮੋਢਾ ਮੋਢਾ ਲਾ ਕੇ ਚੱਲਦੀ ਹੈ ਜੀ।
ਸਾਡੇ ਨਾਲ ਬਾਬਾ ਜੀ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ ਜੀ?
ਬਹੁਤ ਵਧੀਆ, ਬਹੁਤ ਵਧੀਆ ਸੇਵਾ ਕਰਦੇ ਆ। ਸਾਡੇ ਪੁਰਾਣੇ ਸੇਵਾਦਾਰ ਆ ਅਤੇ ਬਹੁਤ ਹੀ ਵਧੀਆ ਪ੍ਰਬੰਧ ਆ ਇਹਨਾਂ ਦਾ, ਬਹੁਤ ਹੀ ਵਧੀਆ ਸੇਵਾ ਕਰਦੇ ਆ।
ਆ ਜਾਓ ਵੀਰੇ, ਗਰਮਾ ਗਰਮ ਖੀਰ ਦਾ ਲੰਗਰ ਚੱਲੀ ਜਾਂਦਾ, ਖੀਰ ਚੱਕ ਕੇ ਜਾਓ ਜੀ, ਪਰੌਂਠਾ ਖਾਣਾ ਪਰੌਂਠਾ ਛਕ ਕੇ ਜਾਓ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਚੇਅਰਮੈਨ ਫਤਿਹ ਹੈਲਪਲਾਈਨ ਦਾ ਜੀ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨ ਚਾਹੁੰਦੇ ਹਾਂ ਜੀ, ਜੋ ਆਪਣੇ ਡਰਾਈਵਰਾਂ ਬਾਰੇ ਉਹ ਗਲਤ ਫੈਸਲੇ ਲੈ ਰਹੇ ਆ, ਇਹ ਲੈਣੇ ਨਹੀਂ ਚਾਹੀਦੇਗੇ, ਕਿਉਂਕਿ ਜੇ ਡਰਾਈਵਰ ਇੱਕ ਭੱਜਦਾ, ਉਹ ਪਬਲਿਕ ਦੀ ਕੁੱਟ ਤੋਂ ਡਰਦਾ ਹੀ ਭੱਜਦਾ ਜੀ।
ਗਰਮਾ ਗਰਮ ਖੀਰ, ਗਰਮਾ ਗਰਮ ਪਰੌਂਠੇ, ਗਰਮਾ ਗਰਮ ਚਾਹ ਚੱਕ ਕੇ ਜਾਓ ਜੀ।
ਇਸ ਕਰਕੇ ਬੇਨਤੀ ਹੈ ਕਿ ਪਬਲਿਕ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਜੀ।
ਆ ਜਾਓ ਵੀਰੇ, ਲਾਲਾ ਸਾਈਡ ਤੇ ਬਹੁਤ ਹੈ, ਗਾਹਾਂ ਕਰ ਲਾ ਬਈ, ਗਾਹਾਂ ਖਿੱਚ ਕੇ ਮਾੜੀ ਲਾ
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖੱਬੇ ਨੂੰ ਲਾ ਲਓ, ਗਾਹਾਂ ਕਰ ਕਰਕੇ ਬਹੁਤ ਆ।
ਮੈਂ ਪੰਜਾਬ ਪ੍ਰਧਾਨ ਜਸਵਿੰਦਰ ਬੱਬੂ।
ਗਰਮਾ ਗਰਮ ਖੀਰ ਚੱਕ ਲਓ ਮੇਰੇ ਵੀਰੋ।
ਪਿਛਲੇ ਸਾਲ ਦੀ ਤਰ੍ਹਾਂ ਐਤਕੀ ਵੀ ਸਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਆ ਪਿਛਲੇ ਦੋ ਦਿਨਾਂ ਤੋਂ ਲੰਗਰ ਚੱਲ ਰਿਹਾ। ਅੱਜ ਅਖੀਰਲਾ ਦਿਨ ਆ, ਸਾਰੇ ਭਰਾ ਸੇਵਾ ਕਰ ਰਹੇ ਆ। ਜਿੰਨੇ ਵੀ ਭਰਾ ਸੇਵਾ ਕਰ ਰਹੇ ਆ ਦੋ ਤਿੰਨ ਦਿਨ ਤੋਂ ਲਗਾਤਾਰ, ਉਹਨਾਂ ਦਾ ਪੂਰੀ ਫਤਿਹ ਰੋਡ ਹੈਲਪਲਾਈਨ ਨੂੰ ਧੰਨਵਾਦ ਆ ਜੀ।
ਲਾ ਲਓ ਸਾਈਡ ਤੇ ਉਸਤਾਦ ਜੀ, ਲਾ ਲਓ ਸਾਈਡ ਤੇ, ਗਰਮ ਗਰਮ ਖੀਰ ਛਕ ਜਾਓ ਮੇਰਾ ਵੀਰੋ।
ਸੋ ਧੰਨਵਾਦ ਜੀ।
ਕੱਚੇ ਕਰਕੇ ਲਾ ਲਾ, ਥੱਲੇ ਕਰਕੇ ਲਾ ਲਓ ਵੀਰੇ, ਲੋਟ ਆ ਜਾਵੇ।
ਹਾਂਜੀ ਸਰ।
ਉਹ ਛਕ ਲਿਓ ਖੀਰ ਭਰਾਵਾ, ਗੁੱਸਾ ਕਰ ਗਿਆ।
ਬਾਕੀ ਜਿੰਨੇ ਵੀ ਸਾਡੇ ਫਤਿਹ ਰੋਡ ਹੈਲਪਲਾਈਨ ਜਿੰਨੇ ਸਾਡੇ ਭਰਾ ਪਹੁੰਚੇ ਆ ਜੀ, ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਪਹੁੰਚੇ, ਸਾਰਿਆਂ ਦਾ ਪਹੁੰਚਣ ਤੇ ਅਸੀਂ ਇੱਥੇ ਜੀ ਆਇਆਂ ਤੇ welcome ਕਰਦੇ ਹਾਂ ਜੀ, ਧੰਨਵਾਦ ਕਰਦੇ ਹਾਂ। ਬਾਕੀ ਇੱਕ ਪੰਜਾਬ ਸਰਕਾਰ ਨੂੰ ਅਪੀਲ ਆ ਸਾਡੀ, ਜਿੰਨੇ ਵੀ ਡਰਾਈਵਰ ਹੁੰਦੇ ਆ ਜੀ, ਇਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਆ।
ਗਰਮਾ ਗਰਮ ਖੀਰ ਦਾ ਲੰਗਰ ਚੱਲ ਰਿਹਾ ਵੀਰੇ, ਗਰਮਾ ਗਰਮ ਖੀਰ ਚੱਕ ਕੇ ਜਾਓ ਜੀ, ਗੱਡੀਆਂ ਸਾਈਡ ਤੇ ਲਾਓ ਜੀ, ਗੱਡੀਆਂ ਵਿੱਚ ਸਾਈਡ ਤੇ ਜਾਓ ਜੀ।
ਵੀ ਇੱਕ ਬੇਨਤੀ ਆ ਵੀ ਜੋ ਵੀ ਫੈਸਲਾ ਲੈਣਾ, ਇਹ ਡਰਾਈਵਰ ਵੀਰਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਲਿਆ ਜਾਵੇ। ਇੱਕ ਸਾਡੇ ਚੇਅਰਮੈਨ ਸਾਹਿਬ ਦੱਸ ਕੇ ਗਏ ਜੀ, ਪਿਛਲੇ ਦਿਨੀ ਸਰਕਾਰ ਨੇ ਇੱਕ ਫੈਸਲਾ ਲਿਆ ਵੀ ਜੋ ਡਰਾਈਵਰ ਭੱਜਦੇ ਆ ਵੀ ਉਹ ਪ- ਪਰਚੇ ਦਰਜ ਬਾਰੇ। ਇੱਕ ਬੇਨਤੀ ਹੈ ਜੀ, ਜਦੋਂ ਡਰਾਈਵਰ ਵੀ ਕਿਸੇ ਕੁੱਟਮਾਰ ਤੋਂ ਡਰਦੇ ਭੱਜਦਾ, ਉਹ ਕੋਈ ਪਹਿਲੇ ਤਾਂ ਐਕਸੀਡੈਂਟ ਕਰਨ ਦਾ ਡਰਾਈਵਰ ਦਾ ਇੱਕ ਕੀੜੀ ਨੂੰ ਵੀ ਮਾਰਨ ਲੱਗਿਆ ਸੌ ਵਾਰੀ ਸੋਚਦਾ ਜੀ ਵੀ ਟਾਇਰ ਥੱਲੇ ਕੋਈ ਕੀੜੀ ਬਣਾ ਜੇ, ਪਰ ਫਿਰ ਵੀ ਅਚਨਚੇਤ ਜੇ ਕੋਈ ਦੁਰਘਟਨਾ ਵਾਪਰ ਜਾਂਦੀ ਆ, ਉਹਦੇ 'ਚ ਡਰਾਈਵਰ ਦਾ ਕੋਈ ਕਸੂਰ ਨਹੀਂ ਹੁੰਦਾ।
ਆਜੋ ਮਹਾਰਾਜ, ਗਰਮਾ ਗਰਮ ਖੀਰ ਦਾ ਲੰਗਰ ਚੱਲੀ ਜਾਂਦਾ ਜੀ, ਖੀਰ ਛਕੋ। ਵੀਰ ਰੁਪਏ ਗੁਰਦਾਨ ਮਹਾਪਿਆਰ ਪਰਮਾਤਮਾ ਚੜ੍ਹਦੀ ਕਲਾ ਰੱਖੇ।
ਤੇ ਡਰਾਈਵਰ ਭੱਜਦਾ ਵੀ ਇਸੇ ਕਾਰਨ ਹੀ ਆ ਵੀ ਯਾਰ ਜਿਹੜੀ ਜਨਤਾ ਹੁੰਦੀ ਆ ਵੀ ਕੁੱਟ ਮਾਰ ਨਾ ਕਰੇ। ਇਹ ਪੰਜਾਬ ਸਰਕਾਰ ਨੂੰ ਅਪੀਲ ਆ ਵੀ ਸਰਕਾਰਾਂ ਜੋ ਬਣਦੀਆਂ ਇਹ ਲੋਕਾਂ ਦੀਆਂ ਬਣਾਈਆਂ ਬਣਦੀਆਂ, ਨਾ ਕਿ ਆਪਦੇ ਆਪ ਕੋਈ ਸਰਕਾਰ ਇੱਦਾਂ ਬਣਦੀ ਹੈ।
ਪ੍ਰਸ਼ਾਦਾ ਪਾਣੀ ਪਰਾਤਾਂ 'ਚ ਬੈਠ ਕੇ ਛਕੋ, ਛੱਤ ਨਾ ਛਕੋ, ਤਿਆਰ ਨਾ ਛਕੋ ਬਾਈ ਜੀ।
ਤੇ ਉਹਦੇ ਵਿੱਚ ਡਰਾਈਵਰ ਦਾ ਬਹੁਤ ਵੱਡਾ ਅਹਿਮ ਰੋਲ ਹੁੰਦਾ ਬੋਟ ਲਿਜਾਣ ਤੋਂ ਪਵਾਉਣ ਤੱਕ, ਕਿਉਂਕਿ ਡਰਾਈਵਰ ਹੀ ਲੈ ਕੇ ਜਾਂਦਾ, ਚਾਹੇ ਉਹ ਕਿਸੇ ਵੀ ਹੋਵੇ, ਆਟੋ ਦਾ ਡਰਾਈਵਰ ਹੋਵੇ ਜਾਂ ਟੈਕਸੀ ਦਾ ਡਰਾਈਵਰ ਹੋਵੇ, ਚਾਹੇ ਪਾਇਲਟ ਹੋਵੇ।
ਬਹੁਤ ਬਹੁਤ ਧੰਨਵਾਦ ਹੈ ਜਿਹੜੇ ਵੀਰ ਸੇਵਾ ਕਰ ਰਹੇ ਨੇ, ਤਹਿ ਦਿਲੋਂ ਧੰਨਵਾਦ ਹੈ ਸਾਰੇ ਸਮੁੱਚੇ ਗੁਰਦੁਆਰਾ ਗੁਰਸੀਲਾ ਵੱਲੋਂ।
ਠੀਕ ਹੈ ਜੀ, ਇਸ ਕਰਕੇ ਸਰਕਾਰ ਨੂੰ ਇੱਕ ਅਪੀਲ ਆ ਹੱਥ ਜੋੜ ਕੇ ਸਾਡੀ ਫਤਿਹ ਲੈਣ ਹੈਲਪ ਲਵੋ ਵੀ ਜੋ ਇਹ ਕਾਨੂੰਨ ਆ ਵੀ ਇਹਨੂੰ ਸੋਧ ਕੀਤੀ ਜਾਵੇ ਤੇ ਰੱਦ ਕੀਤਾ ਜਾਵੇ ਵੀ ਜੀ।
ਆ ਜਾਓ ਵੀਰੇ, ਗਰਮਾ ਗਰਮ ਖੀਰ ਚੱਕ ਕੇ ਜਾਓ ਜੀ।
ਬਾਕੀ ਜਿਹੜੇ ਡਰਾਈਵਰ ਭਰਾ ਹੁੰਦੇ ਆ, ਕਿਸੇ ਨੂੰ ਕੋਈ ਮਾਰ ਕੇ ਕੋਈ ਖੁਸ਼ ਨਹੀਂ ਹੁੰਦਾ ਜੀ, ਕਿਉਂਕਿ ਡਰਾਈਵਰ ਸਾਰੇ ਹੀ ਵੀਰਾਂ ਦਾ ਦਿਲੋਂ ਤੇ ਸਾਰੇ ਇੱਕ ਜਾਨਵਰ ਦਾ ਵੀ ਸਤਿਕਾਰ ਕਰਦੇ ਆ ਜੀ।
ਹੱਥ ਨਾਲ ਲਾਇਆ ਕਰਨਾ ਮੈਂ ਕਰਨਾ ਬਾਈ ਜੀ।
ਸਾਰੀ ਜਿਹੜੀ ਡਰਾਈਵਰ ਭਰਾ ਹੁੰਦਾ ਕਿਹੋ ਜਿਹਾ ਹੁੰਦਾ, ਸੜਕ ਤੇ ਜਾਂਦੀ ਕੀੜੀ ਨੂੰ ਵੀ ਇਹ ਬਚਾਉਣ ਦੀ ਕੋਸ਼ਿਸ਼ ਕਰਦੇ ਆ ਜੀ ਆਪਾਂ।
ਚੱਕ ਦਿਓ ਵੀਰ ਜੀ, ਪ੍ਰਸ਼ਾਦਾ ਪਾਣੀ ਚੱਕ ਦਿਓ ਬਾਈ ਜੀ। ਛਾਪਾ ਜਾਓ, ਪ੍ਰਸ਼ਾਦਾ ਪਾਣੀ ਜ਼ਰੂਰ ਕਰਕੇ ਜਾਓ ਜੀ।
ਅੱਜ ਗੱਲ ਕਰਦੇ ਆਂਗੇ ਆਪਾਂ ਸਾਹਿਬਜ਼ਾਦਿਆਂ ਬਾਰੇ, ਹਨਾ?
ਹਾਂਜੀ।
ਉਹਨਾਂ ਸ਼ਹੀਦ ਨੂੰ ਲੈ ਕੇ ਪੂਰੇ ਪੰਜਾਬ ਵਿੱਚ ਲੰਗਰ ਲਾਏ ਜਾ ਰਹੇ ਨੇ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਿਆ।
ਆਜੋ ਵੀਰੇ, ਲਾ ਲਓ ਸਾਈਡ ਤੇ।
ਇਹ ਦਿਨਾਂ ਵਿੱਚ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਹੈ ਪੂਰਾ ਸ਼ਹੀਦ, ਮਤਲਬ ਸ਼ਹੀਦ ਹੋ ਗਿਆ ਸੀਗਾ ਜੀ, ਉਸ ਨੂੰ ਲੈ ਕੇ ਪੂਰੇ ਪੰਜਾਬ 'ਚ ਲੰਗਰ ਲਾਏ ਗਏ ਨੇ। ਕੀ ਕਹਿਣਾ ਚਾਹੋਗੇ?
ਹਾਂਜੀ, ਇਸ ਬਾਰੇ ਅਸੀਂ ਇਹ ਕਹਿੰਦੇ ਹਾਂ ਵੀ ਆਪਣੀ ਖਾਤਰ ਗੁਰੂਆਂ ਨੇ ਆਪਦਾ ਸਰਬੰਸ ਵਾਰਤਾ, ਬੱਚੇ ਵਾਰਤੇ।
ਆਲੋ ਖੀਰ ਆ ਜਾਓ ਮੇਰੇ ਵੀਰ।
ਆਪਾਂ ਇੱਕ ਲੰਗਰ ਲਾ ਕੇ ਉਹਨਾਂ ਦੀ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੀ ਵੀ ਆਪਣੀ ਬਹੁਤ ਅਹਿਮ ਗੱਲ ਹੈ ਵੀ ਆਪਾਂ ਇਸ ਨੂੰ ਮਨਾਓ ਅਤੇ ਵੱਧ ਤੋਂ ਵੱਧ ਲੰਗਰ ਲਾਓ, ਸਾਦੇ ਲੰਗਰ ਲਾਓ।
ਖੀਰ ਚੱਕ ਕੇ ਬਾਈ ਜੀ, ਬਹੁਤ ਬਹੁਤ ਧੰਨਵਾਦ ਆ ਕੇ ਗੁਰਦਾਨ ਮਾਰ ਲਿਆ।
ਇਹ ਨਾ ਹੋਵੇ ਵੀ ਆਪਾਂ ਵੀ ਲੱਡੂ ਜਲੇਬੀਆਂ ਲਾ ਦਿੰਦੇ ਹਾਂ ਜਾਂ ਕੋਈ ਹੋਰ ਕਰ ਦਿੰਦੇ ਹਾਂ, ਵੀ ਸਾਦੇ ਲੰਗਰ ਵੀ ਗੁਰੂ ਸਾਹਿਬਾਂ ਦੀ ਆਪਾਂ ਯਾਦ ਨੂੰ ਇੱਕ ਤਾਜ਼ਾ ਕਰਨ ਦੀ ਖਾਤਰ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੀ ਖਾਤਰ ਸਾਦੇ ਲੰਗਰ ਲਾਓ।
ਆਏ ਵੀਰੇ, ਖੀਰ ਚੱਕ ਕੇ ਜਾਓ ਜੀ, ਗਰਮਾ ਗਰਮ ਪ੍ਰਸ਼ਾਦੇ ਦਾ ਲੰਗਰ ਚੱਲੀ ਜਾਂਦਾ ਬਾਈ ਜੀ। ਗਰਮਾ ਗਰਮ ਖੀਰ ਪ੍ਰਸ਼ਾਦਾ ਚੱਕ ਕੇ ਜਾਓ ਜੀ।
ਅਤੇ ਦੂਜੀ ਗੱਲ ਇਹ ਆ, ਜਿਵੇਂ ਵੀਰ ਦੱਸ ਕੇ ਗਏ ਵੀ ਡਰਾਈਵਰਾਂ ਦੀ ਗੱਲ, ਵੀ ਜੋ ਵੀ ਇਹ ਕਾਨੂੰਨ ਬਣਾਇਆ ਇਹਦੇ ਵਿੱਚ ਕੋਈ ਸੋਧ ਕੀਤੀ ਜਾਵੇ।
ਪ੍ਰਸ਼ਾਦਾ ਵਾਹਿਗੁਰੂ, ਖੀਰ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ।
ਵੀ ਸਾਡਾ ਮਨ ਕਰਦਾ ਵੀ ਸੋਧ ਕਰੋ, ਵੀ ਡਰਾਈਵਰ ਕੋਈ ਇਹੀ ਚੀਜ਼ ਹੈ ਵੀ ਜੋ ਇੱਕ ਪਾਸੋਂ ਦੂਜੇ ਪਾਸੇ ਲਿਜਾਣ ਦੀ ਖਾਤਰ ਮਦਦ ਕਰਦਾ।
ਆ ਜਾਓ ਮੇਰੇ ਵੀਰ, ਛਕ ਜਾਓ ਗਰਮਾ ਗਰਮ ਖੀਰ।
ਮੈਂ ਸਰਕਾਰ ਮੂਹਰੇ ਬੇਨਤੀ ਇਹੀ ਕਰਦਾ ਵੀ ਇਸ ਸੋਧ ਕਾਨੂੰਨ ਦੇ ਵਿੱਚ ਸੋਧ ਕੀਤੀ ਜਾਵੇ। ਅਤੇ ਬਾਕੀ ਮੈਂ ਸਾਰੇ ਜਿੰਨੇ ਵੀ ਆਲ ਪੰਜਾਬ ਦੇ ਵਿੱਚ ਲੰਗਰ ਲੱਗਿਆ, ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਸਾਦੇ ਲੰਗਰ ਲਾਓ ਅਤੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਸ਼ਹੀਦੀ ਦਿਹਾੜਾ ਮਨਾਓ।
ਆ ਜਾਓ ਵੀਰੇ, ਖੀਰ ਦਾ ਲੰਗਰ ਚੱਲੀ ਜਾਂਦਾ, ਗਰਮ ਗਰਮ ਖੀਰ ਛਕ ਜਾਓ ਜੀ। ਨਾਨਕ ਕੇ ਗੁਰਦਾਨ ਮਾਰ ਲਿਆ। ਆ ਜਾਓ ਬਾਈ, ਲਾ ਲਓ ਅੱਗੇ ਲੰਗਰ ਲਾ ਲਓ, ਨਾਲ ਪ੍ਰਸ਼ਾਦਾ ਪਾਣੀ ਛਕ ਕੇ ਜਾਓ ਜੀ।
ਜਿਵੇਂ ਇਹਨਾਂ ਸਾਰਿਆਂ ਦਾ ਇਹੀ ਕਹਿਣਾ ਗਾ ਕਿ ਗੁਰੂ ਸਾਹਿਬ ਦੇ ਜਿਹੜੇ ਮਤਲਬ ਪਰਿਵਾਰ ਸੀ ਪੂਰਾ, ਇਹਨਾਂ ਦਿਨਾਂ ਦੇ ਵਿੱਚ ਆ ਕੇ ਸ਼ਹੀਦੀਆਂ ਪਾ ਗਏ ਸੀਗੇ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਜਿਹੜਾ ਸੰਗਤਾਂ ਬੰਨੀਓ ਪੂਰੇ ਪੰਜਾਬ ਦੇ ਵਿੱਚ ਲੰਗਰ ਜਾ ਰਹੇ, ਲੰਗਰ ਲਾਏ ਜਾ ਰਹੇ ਨੇ।
ਖੀਰ ਛਕ ਜਾਓ ਬਾਈ ਜੀ, ਖੀਰ ਗਰਮ ਗਰਮ ਖੀਰ। ਖੀਰ ਛਕ ਜਾਓ ਵੀਰੇ, ਖੀਰ ਗਰਮਾ ਗਰਮ ਖੀਰ ਲਾ ਲਓ ਸਾਈਡ ਤੇ। ਦੇਖ ਕੇ ਵੀਰੇ, ਦੇਖ ਕੇ ਲੰਗਰ ਹੌਲੀ ਵੀਰੇ, ਹੌਲੀ ਲਾਲੋ, ਲੈਣਾ ਚਲੋ ਬਾਈ।
ਤੇ ਇੱਥੇ ਇਹ ਵੀ ਕਹਿਣਾ ਬਹੁਤ ਜ਼ਰੂਰੀ ਸਮਝਦੇ ਆ ਕਿ ਜਿਹੜੇ ਇਹ ਦਿਨ ਹੁੰਦੇ, ਜਿਹੜਾ ਪੋਹ ਦਾ ਮਹੀਨਾ ਹੁੰਦਾ ਗਾ, ਇਹ ਬੜਾ ਦੁਖਦਾਈ ਹੁੰਦਾ ਗਾ।
ਲੰਗਰ ਕਰੋ ਹੌਲੀ ਵੀਰੇ, ਹੌਲੀ ਲੰਗਰ ਸਾਈਡ ਤੇ।
ਜਿਵੇਂ ਕਿ ਗੁਰੂ ਸਾਹਿਬ ਦੇ ਛੋਟੇ ਛੋਟੇ ਬੱਚੇ ਸੀਗੇ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਸ ਜਗ੍ਹਾ ਉਹਨਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਇਹ ਦਿਨ ਨੇ ਇਹ ਸੋਗ ਦੇ ਦਿਨ ਨੇ, ਜਿਵੇਂ ਕਿ ਜਿਹਦੇ ਵਿੱਚ ਜਿਵੇਂ ਪਕੌੜਿਆਂ ਦੀ ਗੱਲ ਕਰਦੇ ਹਾਂ, ਜਲੇਬੀ ਲੰਗਰ ਕਰਕੇ ਖੁਸ਼ੀ ਦੇ ਮਤਲਬ ਪ੍ਰੋਗਰਾਮ ਲੰਗਰ ਚਲਾਏ ਜਾਂਦੇ ਨੇ, ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੇ ਇਹ ਦਿਨ ਨੇ ਇਹ ਬੜੇ ਸੋਗ ਦੇ ਦਿਨ ਨੇਗੇ।
ਆ ਜਾਓ ਵੀਰੇ, ਗਰਮਾ ਗਰਮ ਖੀਰ ਛਕ ਕੇ ਜਾਓ ਬਾਈ ਜੀ। ਗਰਮਾ ਗਰਮ ਖੀਰ ਬਾਈ, ਗਰਮਾ ਗਰਮ ਖੀਰ ਲਾ ਲਾ ਸਾਈਡ ਤੇ ਬਾਈ ਓਏ। ਆ ਜਾਓ ਮਹਾਰਾਜ, ਗਰਮਾ ਗਰਮ ਖੀਰ ਛਕ ਜਾਓ ਜੀ, ਖੀਰ ਛਕ ਜਾਓ ਗਰਮ ਗਰਮ, ਲਾ ਲਓ ਮੋਟਰਸਾਈਕਲ ਸਾਈਡ ਤੇ ਹੁਣ।
ਸਾਡੇ ਨਾਲ ਵੀਰ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਕੀ ਕਹਿਣਾ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਹਾਂਜੀ, ਫਤਿਹ ਰੋਡ ਹੈਲਪਲਾਈਨ ਵੱਲੋਂ ਆਪਣਾ ਬੱਚਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਲੰਗਰ ਲਗਾਇਆ ਗਿਆ ਹੈ। ਅਸੀਂ ਵੀ ਇਸੇ ਚੀਜ਼ 'ਚ ਉਹ ਰੱਖਦੇ ਹਾਂ ਵੀ ਸਾਦੇ ਲੰਗਰ ਲਗਾਏ ਜਾਣ, ਕੋਈ ਵੀ ਮਤਲਬ ਪਕੌੜਿਆਂ ਦਾ ਜਾਂ ਲੱਡੂ ਜਲੇਬੀਆਂ ਦਾ ਲੰਗਰ ਕਿਤੇ ਨਹੀਂ ਲਾਉਣਾ ਚਾਹੀਦਾ, ਕਿਉਂਕਿ ਬੱਚੇ ਸ਼ਹੀਦ ਹੋਏ ਨੇ, ਨਾ ਕਿ ਸਾਨੂੰ ਕੋਈ ਇਹ ਖੁਸ਼ੀ ਦਾ ਮਾਹੌਲ ਹੈ। ਇੱਕ ਗਮ ਦੇ ਦਿਨ ਹੈ ਜੀ, ਇਹਨਾਂ ਨੂੰ ਗਮ ਦੇ ਵਿੱਚ ਹੀ ਮਨਾਇਆ ਜਾਵੇ, ਤਾਂ ਕਿ ਲੰਗਰ ਲਗਾਉਣ ਦਾ ਮਕਸਦ ਇਹ ਹੈ ਜੀ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਨਵੀਂ ਜਨਰੇਸ਼ਨ ਨੂੰ ਪਤਾ ਲੱਗੇ ਵੀ ਸਾਡੀ ਸਿੱਖ ਕੌਮ ਵਾਸਤੇ ਕੀ ਕੀ ਗੁ- ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਕਿਉਂਕਿ ਆਉਣ ਵਾਲੇ ਨਵੇਂ ਸਮੇਂ ਦੇ ਵਿੱਚ ਬੱਚੇ ਨਾ ਤਾਂ ਕੋਈ ਕੇਸ ਦਾੜੀ ਰੱਖ ਰਿਹਾ ਤੇ ਨਾ ਹੀ ਕੋਈ ਗੁਰਬਾਣੀ ਨੂੰ ਪਿਆਰ ਕਰ ਰਿਹਾ। ਸੋ ਇਹ ਨਵੀਂ ਜਨਰੇਸ਼ਨ ਨੂੰ ਵੀ ਬੇਨਤੀ ਹੈ ਸਾਡੀ ਵੀ ਗੁਰਬਾਣੀ ਵੱਲ ਵੀ ਧਿਆਨ ਦਿਓ, ਅ, ਗੁਰਦੁਆਰਿਆਂ ਦੇ ਵਿੱਚ ਸੰਥਿਆ ਲੈ ਕੇ ਪਾਠ ਕਰਨ ਬਾਰੇ ਜ਼ਰੂਰ ਪ੍ਰੇਰਿਤ ਕੀਤਾ ਜਾਵੇ ਬੱਚਿਆਂ ਨੂੰ। ਧੰਨਵਾਦ।
ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਆਪਣੇ ਪੱਤਰਕਾਰਾਂ ਨੂੰ ਅਤੇ ਸਾਰੀਆਂ ਜਿੰਨੀਆਂ ਆਪਣੀਆਂ ਫਤਿਹ ਰੋਡ ਹੈਲਪਲਾਈਨ ਵੱਲੋਂ ਸਾਡੀ ਸਾਰੇ ਹੈਲਪਲਾਈਨਾਂ ਨੂੰ, ਜਿੰਨੇ ਆਪਣੇ ਹੈਲਪਲਾਈਨਾਂ ਚੱਲ ਰਹੀਆਂ ਜੀ ਪੰਜਾਬ 'ਚ, ਹਰਿਆਣਾ, ਰਾਜਸਥਾਨ, ਹਿਮਾਚਲ, ਜਿੰਨੀਆਂ ਵੀ ਚੱਲ ਰਹੀਆਂ ਸੇਵਾ ਲਈ, ਤੋਂ ਜ਼ਰੂਰਾਂ ਨੂੰ ਇੱਕ ਤਾਂ ਸਮਰਥਨ ਕਰਦੇ ਹਾਂ ਜੀ ਅਸੀਂ ਸਾਰੀਆਂ ਹੈਲਪਲਾਈਨਾਂ ਦਾ, ਅਤੇ ਇੱਕ ਇੱਕ ਇਕਜੁੱਟ ਹੋ ਕੇ ਅਸੀਂ ਸਮਰਥਨ ਕਰਦੇ ਹਾਂ, ਫੈਸਲਾ ਕਰਦੇ ਹਾਂ, ਜੋ ਵੀ ਹੁੰਦਾ, ਜੋ ਮਦਦ ਹੁੰਦੀ ਆ ਉਹ ਕਰਦੇ ਹਾਂ।
ਇੱਕ ਹੋ ਕੇ
ਇੱਕ ਨਾਲ ਹੋਰ ਵੀ ਕਹਿਣੇ ਚਾਹੁੰਦੇ ਹਾਂ ਜੀ, ਜਿਵੇਂ ਕੋਈ ਹੁਣ ਧੁੰਦ ਦੇ ਦਿਨ ਚੱਲੀ ਜਾਂਦੇ ਆ ਜੀ, ਜਿਵੇਂ ਬੈਕ ਬੱਤੀਆਂ ਵਗੈਰਾ ਗੱਡੀਆਂ ਦੀਆਂ, ਮਸ਼ੀਨ, ਮੋਟਰਸਾਈਕਲ ਹੋਏ, ਇਹ ਜ਼ਰੂਰ ਸਟੀਕਰ ਵਗੈਰਾ ਲਾ ਕੇ ਰੱਖੋ। ਕੋਈ ਟਰਾਲੀਆਂ ਵਗੈਰਾ, ਟਰੱਕ ਆ, ਜਿੰਨੇ ਵੀ ਹੈ, ਇਹ ਜ਼ਰੂਰ ਸਟੀਕਰ ਵਗੈਰਾ ਲਵਾਓ ਜੀ। ਮੁਲਾਜ਼ਮਾਂ ਨੂੰ ਵੀ ਇਹ ਚਾਹੀਦਾ, ਨਾਲ ਲਵਾਉਣੇ ਚਾਹੀਦੇ ਆ, ਕਿਉਂਕਿ ਹੁਣ ਧੁੰਦ ਆ, ਤੁਹਾਨੂੰ ਪਤਾ ਹੀ ਹੈ, ਬਹੁਤ ਜ਼ਿਆਦਾ ਪੈ ਰਹੀ ਹੈ ਧੁੰਦ। ਅਤੇ ਧੰਨਵਾਦ ਜੀ।
ਹਾਂਜੀ ਸਰ ਦਾ ਇਹ ਵੀ ਕਹਿਣਾ ਬਹੁਤ ਵਧੀਆ ਮੈਸੇਜ ਹੈ ਕਿ ਜਿਹੜਾ ਕਿ ਜਿਵੇਂ ਹੁਣ ਦੀ ਨਵੀਂ ਪੀੜ੍ਹੀ ਆ, ਉਹ ਗੁਰਬਾਣੀ ਤੇ ਬਾਣੀ ਤੋਂ ਬਹੁਤ ਦੂਰ ਹੋ ਰਹੀ ਆ, ਇਹ ਉਹਨਾਂ ਨੂੰ ਮਤਲਬ ਜ਼ਰੂਰੀ ਹੈ ਕਿ ਉਹ ਗੁਰਬਾਣੀ ਤੇ ਗੁਰਬਾਣੀ ਨਾਲ ਜੁੜੇ ਰਹਿਣ ਜੀ। ਜਿਵੇਂ ਅੱਜ ਤੁਹਾਨੂੰ ਇਸ ਵੀਰਾਂ ਦੇ ਨਾਮ ਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤਾਂ ਕਿ ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਈਏ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।